ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆ ਫੁੱਦੂ ਕੰਮ ਨਾ ਕਰ ਮੇਰਾ ਭਰਾ। ਹਾਏ ਯਾਰਾਂ ਲਈ ਖੜਿਆ, ਯਾਰਾਂ ਨਾਲ ਖੜਨਾ, ਕਿ ਪੂਰੀ ਅੱਤ ਕਰਵਾਉਣੀ ਬੱਲੀਏ, ਆ ਤੇਰੇ ਪਿੱਛੇ ਫਿਰਾਂ ਐਵੇਂ। ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆ ਫੁੱਦੂ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ ਸ਼ੋਅ ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰ ਦੇ ਵੈਸੇ ਠੀਕ ਹੋ ਜਾਂ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ 'ਚ ਆਂ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ, ਮੈਂ ਤਾਂ ਕਰਕੇ ਤੰਗੀ ਝਾਕ ਕੇ ਆਇਆ ਕਿ ਨਹੀਂ ਯਾਰ, ਉਹ ਭਰਾ ਸੀਗਾ ਇੱਥੇ ਖੜਾ ਬਾਈ। ਇਹ ਵੀਰ ਨੇ ਮੈਨੂੰ ਘਰੇ ਬੁਲਾਇਆ, ਕਹਿੰਦਾ ਘਰੇ ਆ। ਮੈਂ ਕਿਹਾ ਮੇਰੇ ਕੋਲ ਘੜੀ ਮੁੜੀ ਉੱਠਿਆ ਬੈਠਿਆ ਨਹੀਂ ਜਾਂਦਾ ਯਾਰ, ਮੈਂ ਪ੍ਰੋਬਲਮ 'ਚ ਆ ਮੇਰਾ ਭਰਾ ਬਣ ਕੇ। ਪਰ ਮੈਂ ਗੇਟ ਦੇ ਵਿੱਚੋਂ ਜਦੋਂ ਮੁੜਨ ਲੱਗਾ, ਫੇਰ ਇਹਨੂੰ ਮੈਂ ਕਿਹਾ, ਮੈਂ ਕਿਹਾ ਭਾਵੇਂ 2 ਮਿੰਟ ਹੀ ਤੇਰੇ ਘਰੇ ਆਵਾਂ, ਜ਼ਰੂਰ ਆ ਕੇ ਜਾਊਂਗਾ ਯਾਰ, ਤੂੰ ਮਾਣ ਨਾਲ ਸੱਦਿਆ ਹੈ ਨਾ। ਤੁਸੀਂ ਸਾਰੇ ਭਰਾ ਹੋ, ਉਹ ਵੀ ਮੇਰੇ ਲਈ ਬੜਾ ਸਤਿਕਾਰਯੋਗ ਆ, ਮੇਰਾ ਭਰਾ ਆ, ਵੱਡਾ ਭਰਾ ਆ। ਸੋ ਕਈ ਵਾਰੀ ਵਾਧਾ ਘਾਟਾ ਹੋ ਜਾਂਦਾ। ਜੇ ਮੇਰੇ ਵੱਲੋਂ ਮੇਰਾ ਕੋਈ ਸ਼ਬਦ ਤੁਹਾਡਾ ਦਿਲ ਦੁਖਾਵੇ ਤਾਂ ਤੁਸੀਂ ਮੇਰੇ ਲਈ ਰੱਬ ਸਮਾਨ ਹੋ, ਮੈਂ ਮਾਫੀ ਮੰਗਦਾ। ਪਰ ਕਈ ਵਾਰੀ ਆਰਟਿਸਟ ਨੂੰ ਵੀ ਗੁੱਸਾ ਆ ਜਾਂਦਾ ਯਾਰ, ਕੁਛ ਕੁ ਚੀਜ਼ਾਂ ਕਰਕੇ। ਸੱਚੀ, ਇੱਕ ਦਿਨ ਕਿਸੇ ਨੇ ਨੱਚਦੇ ਨੱਚਦੇ ਨੇ ਇਦਾਂ ਕਰਕੇ ਮਾਰੀ, ਮੇਰੀ ਠੋਡੀ ਤੇ ਵੱਜੀ ਬਹੁਤ ਜ਼ੋਰ ਦੀ, ਫਿਰ ਮੈਂ ਚੁੱਪ ਕਰ ਗਿਆ, ਮੈਂ ਯਾਰ ਹੁਣ ਤੈਨੂੰ ਕੀ ਕਹਾਂ। ਚਲੋ ਖੈਰ, ਇੱਕ ਵਾਰੀ ਦਰਬਾਰ ਦੇ ਨਾਮ ਤੇ ਤਾੜੀਆਂ ਮਾਰ ਦਿਓ ਯਾਰ। ਖੈਰ, ਭਰਾ ਹੋ ਗਏ। ਕਿ ਅੱਧੀ ਦੁਨੀਆ ਲੱਗਣ ਲੱਗ ਪਈ ਮਿੱਠੀਏ ਚੀਕ ਮਰਾਤੀ।